ਕੱਚੀ ਦਾਬੇਲੀ ਆ ਜਾਓ, ਕੱਚੀ ਦਾਬੇਲੀ।
And this time follow my rhythm.
ਇੱਧਰ ਸਾਰੇ ਖਾਣ ਪੀਣ ਵਾਲੇ ਸਟਾਲ ਲੱਗੇ ਆ ਮਿੱਤਰੋ, ਪੂਰੇ ਉਹ ਐਂਡ ਤੱਕ, ਜਿੱਥੋਂ ਤੱਕ ਨਿਗਾਹ ਜਾਣ ਡਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਕੀ ਹਾਲ ਚਾਲ? Welcome back to new vlog. ਅੱਜ ਆ ਜੀ ਸ਼ਨੀਵਾਰ, ਦਸ ਤਰੀਕ, ਨਹੀਂ ਗਿਆਰਾਂ, ਗਿਆਰਾਂ ਤਰੀਕ ਹੈ ਸ਼ਨੀਵਾਰ, ਤੇ ਤਿਆਰ ਤਿਉਰ ਹੋ ਗਏ ਆ, ਪੱਗ ਪੁੱਗ ਬੰਨ੍ਹ ਲਈ ਕਿਉਂਕਿ ਅੱਜ ਜਾਣਾ ਆਪਾਂ ਸਿਟੀ। ਅੱਜ ਦੇ ਵਲੌਗ ਵਿੱਚ ਮਿੱਤਰੋ ਤੁਹਾਨੂੰ ਵਿਖਾਉਂਦੇ ਆ ਨਿਊਜ਼ੀਲੈਂਡ ਦਾ ਦੀਵਾਲੀ ਦਾ ਮੇਲਾ। ਜੁੜੇ ਰਹੋ, ਪੂਰਾ ਵਲੌਗ ਐਂਡ ਤੱਕ ਵੇਂਦੇ ਰਹੋ। ਤੇ ਗਿਆਰਾਂ ਵੱਜ ਗਏ ਆ ਤੇ ਹੁਣ ਗਿਆਰਾਂ ਪੰਦਰਾਂ ਤੇ ਇੱਥੋਂ ਸਿਟੀ ਦੀ ਟ੍ਰੇਨ ਆ, ਉਹੀ ਆਖਰੀ ਟ੍ਰੇਨ ਆ। ਬਸ ਜਾਣੀ ਇੱਥੋਂ ਕੋਈ ਨਹੀਂ, ਆਉਣੀ ਦਾ ਪਤਾ ਨਹੀਂ, ਉੱਥੋਂ ਵੇਖੀ ਜਾਓ ਹੁੰਦੀ ਵਾਰ ਕੀ ਕਰਨਾ ਕੀ ਨਹੀਂ। ਤੇ ਗਿਆਰਾਂ ਪੰਦਰਾਂ ਤੇ ਆ ਤੇ ਗਿਆਰਾਂ ਵੱਜ ਗਏ ਆ ਤੇ ਮੇਲਾ ਜਿਹੜਾ ਬਾਰਾਂ ਵਜੇ ਤੋਂ ਲੈ ਕੇ ਰਾਤ ਨੌ ਕੁ ਵਜੇ ਤੱਕ ਆ। ਤੇ ਜੁੜੇ ਰਹੋ, ਪੂਰਾ ਵਲੌਗ ਵੇਂਦੇ ਰਹੋ, ਤੁਹਾਨੂੰ ਵਿਖਾਉਂਦੇ ਅੱਜ ਨਿਊਜ਼ੀਲੈਂਡ ਦਾ ਦੀਵਾਲੀ ਦਾ ਮੇਲਾ। ਹਾਂਜੀ ਮਿੱਤਰੋ, ਸਟੇਸ਼ਨ ਪਹੁੰਚ ਗਏ ਆ ਤੇ ਗੱਡੀ ਕਰਤੀ ਆ ਪਾਰਕਿੰਗ ਵਿੱਚ ਪਾਰਕ। ਤੇ ਅੱਜ ਸ਼ਨੀਵਾਰ ਕਰਕੇ ਉਹੀ ਸਾਰੇ ਵਿਹਲੇ, ਅੱਜ ਉਹੀ ਸਾਰਾ ਸਟੇਸ਼ਨ ਖਾਲੀ ਪਿਆ, ਜਿੱਥੇ ਮਰਜ਼ੀ ਪਾਰਕ ਕਰੋ, ਸਾਰੀ ਪਾਰਕਿੰਗ ਖਾਲੀ ਆ। ਹਾਂਜੀ ਮਿੱਤਰੋ, ਸਿਟੀ ਪਹੁੰਚ ਗਏ ਆ ਸਟੇਸ਼ਨ ਤੇ, ਤੇ ਬਾਹਰ ਨਿਕਲਦੇ ਆ। ਇੱਧਰ
Unfold your arms, it's not cold, free the nipple.
ਗੋਰਿਆਂ ਦਾ ਵੀ ਮੇਲਾ ਚੱਲਣ ਡਿਆ, ਇੱਧਰ ਸਰਕਸ ਜੀ ਲੱਗੀ ਆ, ਅੱਗ ਜੀ ਨਾ ਅੱਗ ਜੀ ਲਾਈ ਬੈਠਾ ਉਹ ਕਰਨ ਡਿਆ ਏ।
And sorry, guy over here as well, who's hand in his pocket, I was planning. But if you clap like this, sir, come on, put him, put him where I can see them this time. This time, everybody clap, and this time, follow my rhythm. Come on. Better, yes. Everybody, all together, faster, louder, faster, louder.
ਆਪਾਂ ਚੱਲਦੇ ਆ, ਇਹ ਤੇ ਐਵੇਂ ਨਟੰਕੀ ਲਾਈ ਇਹਨੇ। ਆਪਾਂ ਦੀਵਾਲੀ ਦਾ ਮੇਲਾ ਵੇਖੀਏ ਜਾ ਕੇ। ਇਹ ਪਹਿਲੋਂ ਵੀ ਇੱਕ ਦਿਨ ਆਇਆ ਸੀ। ਤੇ ਮਿੱਤਰੋ ਮੇਲੇ ਤੇ ਜਾਣ ਲਈ ਵੈਸੇ ਤੁਰ ਕੇ ਵੀ ਆ, ਤੇ ਇੱਧਰ ਆ ਬੈਂਕ ਨੇ ਰਿਕਸ਼ਾ ਪਿਕਅਪ ਪੁਆਇੰਟ ਬਣਾਇਆ ਏ ਉੱਥੇ, ਉੱਥੋਂ ਤੱਕ ਜਾਣ ਲਈ। ਪਤਾ ਨਹੀਂ ਪੇਡ ਆ ਕਿ ਫ੍ਰੀ ਆ, ਪੇਡ ਹੀ ਹੋਣਾ ਫ੍ਰੀ ਵਿੱਚ, ਤੇ ਕੀ ਕੀ ਉਹਨਾਂ ਫ੍ਰੀ ਵਿੱਚ ਕਰਨਾ ਹੈ। ਤੇ ਬਾਕੀ ਇਹ ਜਿਹੜਾ ਮੇਲਾ ਸਪਾਂਸਰ ਕੀਤਾ ਇਹ ਬੀ ਐਚ ਜ਼ੈਡ ਬੈਂਕ ਨੇ ਕੀਤਾ, ਨਿਊਜ਼ੀਲੈਂਡ ਦੀ ਬੈਂਕ ਆ, ਤੇ ਉਹਨਾਂ ਵੱਲੋਂ ਸਪਾਂਸਰ ਆ ਇਹ ਮੇਲਾ। ਇੱਕ ਆ ਇੱਧਰ ਆਈਟਮ ਲੱਗੀ ਮਿੱਤਰੋ।
ਤੇ ਜਿਹੜਾ ਮੇਲਾ ਹੈ ਮਿੱਤਰੋ, ਉਹ ਓਟੀਆ ਸਕੁਆਇਰ ਕਰਕੇ ਜਗ੍ਹਾ ਹੈ, ਉੱਥੇ ਆਪਣੇ ਕਾਲਜ ਤੋਂ ਅੱਗੇ ਆ ਥੋੜੀ, ਉਹੀ ਸਟੇਸ਼ਨ ਤੋਂ ਲਗਭਗ ਇੱਕ ਕਿਲੋਮੀਟਰ ਦੀ ਵਾਕ ਆ ਤੇ ਬਸ ਤੁਰੇ ਜਾਣ ਡਏ ਆ। ਹੋਰ ਰਹਿ ਗਿਆ ਅੱਧਾ ਕੁ ਆ ਗਿਆ, ਅੱਧਾ ਕੁ ਰਹਿ ਗਿਆ। ਤੇ ਬਾਕੀ ਮੁੰਡੇ ਮੰਡੇ ਕਈ ਇੱਕ ਦੋ ਉੱਥੇ ਪਹੁੰਚੇ ਆ ਤੇ ਬਾਕੀ ਕੰਮਕਾਰ ਤਾਂ ਇੱਥੇ ਤਾਂ ਇਦਾਂ ਹੀ ਆ। ਕਿਸੇ ਨੇ ਮੇਲਾ ਦੋ ਦਿਨ ਆ ਵੈਸੇ, ਅੱਜ ਵੀ ਆ ਕੱਲ ਵੀ ਆ, ਤੇ ਉਹੀ ਅੱਧੇ ਅੱਜ ਵੇਖਣਗੇ ਅੱਧੇ ਕੱਲ। ਜਿੰਨਾ ਦੋਵੇਂ ਦਿਨ ਕੰਮ ਉਹ ਵਿਚਾਰੇ ਕੰਮ ਤੇ। ਆਹ ਵਾਲੇ ਰਿਕਸ਼ੇ ਚੱਲਣ ਡਏ ਮਿੱਤਰੋ ਉੱਥੋਂ ਸਟੇਸ਼ਨ ਤੋਂ, ਇੱਕ ਉਹ ਪਿੱਛੇ ਆਉਣ ਡਿਆ, ਫ੍ਰੀ ਹੋਣੇ ਆ ਚੱਲਦਾ। ਕੋਈ ਨਾ ਆਉਂਦੀ ਵਾਰ ਆਵਾਂਗੇ ਫਿਰ ਬਹਿ ਕੇ, ਆਉਂਦੀ ਵਾਰ ਆਵਾਂਗੇ ਜੇ ਫ੍ਰੀ ਹੋਏ। ਹੁਣ ਤੇ ਤੁਰ ਪਏ, ਤੁਰ ਹੀ ਪਏ ਆ। ਏਟੀਓ ਸਕੁਆਇਰ ਤੇ ਪਹੁੰਚ ਗਏ ਜਿੱਥੇ ਮੇਲਾ ਹੈ। ਇੱਥੇ ਤਿੰਨ ਸਟੇਜ ਲੱਗੇ ਆ, ਇੱਕ ਜਿਸ ਤਰ੍ਹਾਂ Punjabi ਕਲਚਰ ਦਾ ਲੱਗਣਾ ਹੈ, ਪੰਜ ਲੱਗਾ ਹੈ Punjabi ਕਲਚਰ ਦੇ, ਜਿੱਥੇ ਉਹੀ ਭੰਗੜਾ ਭੁੰਗੜਾ ਹੋਣਾ, Punjabi ਕਲਚਰ ਰਿਪਰੈਜ਼ੈਂਟ ਕਰਨਾ। ਇੱਕ ਤਮਿਲ ਦਾ ਹੈ ਤੇ ਇੱਕ ਕਰਨਾਟਕ ਦਾ। ਇੱਕ ਤੇ ਇੱਧਰ ਹੀ ਲੱਗਾ ਹੈ, ਇਹ ਪਤਾ ਨਹੀਂ ਕਿਹਦਾ, ਇਹ ਰੋਡ ਤੇ ਲੱਗਾ ਹੈ, ਕੱਲ ਨਹੀਂ ਲੱਗਾ। ਕੱਲ ਵੀ ਅਸੀਂ ਆਏ ਸੀ, ਕੱਲ ਉਹੀ ਤਿਆਰੀ ਚੱਲਣ ਡਈ ਸੀ, ਮੈਂ ਕਲਿੱਪ ਐਡ ਕਰ ਦੂੰਗਾ ਇਹਦੇ ਵਿੱਚ, ਵੇਖ ਲਿਓ ਤੁਸੀਂ। ਕੱਲ ਉਹੀ ਖਾਲੀ ਪਿਆ ਸੀ, ਹੁਣ ਪੂਰੀ ਰੌਣਕ ਆ। ਤੇ ਬਾਕੀ ਇੱਧਰ ਆ ਸਟਰੀਟ ਫੂਡ ਦੀਆਂ ਸ਼ਾਪਾਂ ਲੱਗੀਆਂ ਰੋਡ ਤੇ, ਤੇ ਦੋ ਸਟੇਜ ਆ ਜਿਹੜੇ ਉਹ ਅੰਦਰ ਆ, ਚੱਲ ਕੇ ਤੁਹਾਨੂੰ ਵਿਖਾਉਂਦੇ ਆ। ਜੁੜੇ ਰਹੋ, ਪੂਰਾ ਵਲੌਗ ਵੇਂਦੇ ਰਹੋ। ਬਾਕੀ ਉਹੀ ਇੱਥੇ ਤੇ ਸਭ ਕੁਝ ਮਹਿੰਗਾ ਹੀ ਹੋਣਾ, ਬਾਕੀ ਸਿਕਿਉਰਿਟੀ ਵੀ ਪੂਰੀ ਆ। ਇੱਧਰ ਆ ਪੁਲਿਸ ਵਾਲੇ ਖਲੋਤੇ ਆ, ਗੱਡੀਆਂ ਗੁੱਡੀਆਂ ਵੀ ਵਾਧੂ ਖਲੋਤੀਆਂ। ਉਧਰ ਸਾਰੀਆਂ ਦੁਕਾਨਾਂ ਹੀ ਦੁਕਾਨਾਂ ਸਟਰੀਟ ਫੂਡ ਦੀਆਂ, ਉਧਰ ਵੀ ਚੱਲਾਂਗੇ। ਇੱਧਰ ਆ ਇੰਡੀਅਨ ਸਟੇਜ ਆ, ਉਹ ਫਿਰ ਕੈਫੇ ਸਾਹਮਣੇ, ਉਧਰੋਂ ਚੱਲ ਕੇ ਵਿਖਾਉਣੇ ਤੁਹਾਨੂੰ ਸਾਹਮਣੇ। ਹਾਂਜੀ ਮਿੱਤਰੋ, ਮੇਨ ਮੇਲਾ ਤੇ ਹਜੇ ਮਤਲਬ ਸ਼ੁਰੂ ਹੀ ਨਹੀਂ ਹੋਇਆ। ਉਹੀ ਵੱਡੇ ਵਾਲੇ ਭੰਗੜਾ ਭੰਗੜਾ ਤੇ ਗਿੱਧਾ ਗੁੱਧਾ ਜਿਹੜਾ ਹੋਣਾ ਉਹ ਸ਼ਾਮ ਨੂੰ ਆ, ਉਹ ਤੁਹਾਨੂੰ ਵਿਖਾਵਾਂਗੇ। ਹਜੇ ਆ ਇੱਧਰ ਆ ਘੁੰਮੋ ਫਿਰੋ, ਗੇਮਾਂ ਚੱਲਣ ਡਈ ਆ, ਲੈਣ ਲੱਗੀ ਆ ਗੇਮ ਖੇਡਣ ਲਈ। ਤੇ ਇੱਧਰ ਆ ਕੈਫੇ ਬਣਾਇਆ ਇਹਨਾਂ, ਕੈਫੇ ਐਂਡ ਬਾਰ ਆ। ਸਾਹਮਣੇ ਇੱਕ ਸਟੇਜ ਆ ਇੰਡੀਅਨ ਆ।
ਸਾਡੇ ਉਹ ਨਿਆਣਿਆਂ ਦਾ ਪ੍ਰੋਗਰਾਮ ਚੱਲਣ ਡਿਆ, ਉਦੋਂ ਤੱਕ ਆਪਾਂ ਮੇਲਾ ਮੂਲਾ ਘੁੰਮਦੇ ਆ, ਤੁਸੀਂ ਵੀ ਘੁੰਮੋ। ਤੇ ਆ ਮਿੱਤਰੋ, ਮੇਨ ਮਾਰਕੀਟ ਵਿੱਚ ਚੱਲਦੇ ਆ ਤੇ ਜਿੱਥੇ ਸਾਰੇ Indian street food ਦੇ, ਉਹੀ Indian food ਦੇ ਸਟਾਲ ਲੱਗੇ ਆ, ਤੇ ਉਧਰ ਚੱਲ ਕੇ ਵਿਖਾਉਂਦੇ ਆ। ਤੇ ਸਟਾਲ ਮਿੱਤਰੋ ਇੱਥੋਂ ਸ਼ੁਰੂ ਹੋ ਜਾਂਦੇ ਆ, ਉਹ ਪੂਰੇ ਅਖੀਰ ਤੱਕ ਆ। ਚੱਲਦੇ ਆ ਪੂਰੇ ਲਾਈਨ ਸਿਰ, ਵਿੰਨੇ ਕਿੱਥੇ ਕੀ ਆਈਟਮ ਆ। ਫਰੇਮ ਚੈੱਕ ਕਰੋ ਮਿੱਤਰੋ ਪੂਰਾ, ਪਿੱਛੇ ਬਿਲਡਿੰਗਾਂ ਤੇ ਸਿਟੀ ਵਿੱਚ ਉੱਤੋਂ ਚੱਲਣ ਡਿਆ ਹੋਵੇ ਦੀਵਾਲੀ ਦਾ ਮੇਲਾ ਬਾਹਰਲੀ ਕੰਟਰੀ ਵਿੱਚ, ਨਿਊਜ਼ੀਲੈਂਡ ਆਕਲੈਂਡ ਸਿਟੀ ਦੇ ਵਿੱਚ। ਇੱਧਰ ਆ ਮਿੱਤਰੋ ਸਾਰਾ ਮਿਠਾਈ ਵਾਲਿਆਂ ਦਾ ਸਟਾਲ ਲੱਗਾ ਹੈ, ਮਿਠਾਈ ਵਾਲਾ ਇੱਥੇ ਰੈਸਟੋਰੈਂਟ, ਉਹਨਾਂ ਦੇ ਸਭ ਪਕੌੜੇ ਪਕੌੜੇ ਤੇ ਸਭ ਕੁਝ। ਇੱਧਰ ਆ ਰੋਟੀਆਂ ਵਗੈਰਾ। ਹੈਪੀ ਦੀਵਾਲੀ। ਪੂਰੀਆਂ ਇੰਡੀਆ ਵਾਂਗੂ ਹੀ ਕੂਕਾਂ ਵੱਜਣ ਡੀਆਂ ਮਿੱਤਰੋ, ਜਿਸ ਤਰ੍ਹਾਂ ਇੰਡੀਆ ਠੇਲਿਆਂ ਤੇ ਚੀਕਾਂ ਮਾਰਦੇ, ਛੋਲੇ ਭਟੂਰੇ, ਕੇਲੇ, ਸੇਬ, ਉਸ ਤਰ੍ਹਾਂ ਚੱਲ ਪੂਰਾ ਮਾਹੌਲ ਚੱਲ ਐਂਡ ਆ। ਤੇ ਇੱਧਰ ਆ ਪੂਰਾ ਅਖੀਰ ਤੱਕ। ਇੱਧਰ ਅਖੀਰ ਤੇ ਆ ਗਿਆ ਮਿੱਤਰੋ, ਅਗਲੀਆਂ ਵਾਲੀਆਂ ਉਹ ਦੁਕਾਨਾਂ ਐਂਡ ਹੋ ਗਈਆਂ ਤੇ ਇੱਧਰ ਆ ਤਿੰਨ ਚਾਰ ਅੱਡ ਲੱਗੀਆਂ ਵੱਖਰੀਆਂ। ਇੱਥੇ ਆ ਰਾਹ ਹੀ ਤਾਂ ਕਰਕੇ ਇਹਨਾਂ ਗੈਪ ਦੇ ਕੇ ਲਾਈਆਂ। ਤੇ ਤੇ ਬਾਕੀ ਗੋਰੇ ਗਾਰੇ ਵੀ ਪੂਰਾ ਇੰਜੋਏ ਕਰਨ ਡੇ Indian food, Indian street food. ਤੇ ਗੰਨੇ ਦਾ ਜੂਸ ਵੀ ਹੈਗਾ ਇੱਥੇ ਮਿੱਤਰੋ, ਗੰਨੇ ਦੀ ਰੋ। ਇੱਧਰ ਆ ਸਮੋਸਿਆਂ ਦਾ ਸਟਾਲ, ਡੋਸਾ, ਸਮੋਸਾ, ਰੇਟ ਉੱਤੇ ਵੇਖ ਲਿਓ ਆਪੇ, ਰੇਟ ਤੇ ਜ਼ਿਆਦਾ ਹੀ ਆ। ਇੱਧਰ ਆ ਗੰਨੇ ਦਾ ਜੂਸ ਫਰੋਮ ਪੰਜ ਡਾਲਰ। ਤੇ ਇੱਧਰ ਆ ਨਾਲੇ ਗਾਣੇ ਚੱਲਣ ਡਏ ਆ, ਅੰਬਰਸਰੀਆ ਪੂਰਾ। ਇੱਕ ਆ ਇੱਧਰ ਗੰਨੇ ਦੇ ਜੂਸ ਦਾ ਸਟਾਲ ਲੱਗਾ, ਇਹ ਵੀ ਪੰਜਾਹ ਡਾਲਰਾਂ ਤੋਂ ਸਟਾਰਟਿੰਗ। ਅੰਕਲ ਅਜੇ ਲਾਉਣ ਡਿਆ ਸਮੋਸਿਆਂ ਦੇ ਪੋਸਟਰ।
ਇੱਧਰ ਆ ਤੁਸੀਂ ਰੇਟ ਚੈੱਕ ਕਰੋ ਮਿੱਤਰੋ, ਚਾਟ ਦਸ ਡਾਲਰ, ਜਲੇਬੀਆਂ ਦੀ ਪਲੇਟ ਦਸ ਡਾਲਰ। ਤੇ ਬਾਕੀ ਵੇਖ ਲਿਓ, ਗਰਮਾ ਗਰਮ ਜਲੇਬੀ ਮਿਲਦਾ ਇੱਧਰ ਮਿੱਤਰੋ, ਪੂਰਾ ਮਾਹੌਲ ਘੈਂਟ ਆ। ਬਾਕੀ ਕਿੱਦਾਂ ਦਾ ਲੱਗਣ ਡਿਆ ਵਲੌਗ, ਆਉਣ ਡੇ ਨਜ਼ਾਰੇ ਕਿ ਨਹੀਂ? ਤੇ ਇਸ ਤਰ੍ਹਾਂ ਹੀ ਤੇ ਮਿੱਤਰੋ, ਇਸ ਤਰ੍ਹਾਂ ਦੇ ਹੋਰ ਵਲੌਗ ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇੱਧਰ ਮਿੱਤਰੋ ਮਿਲ ਰਹੀ ਆ ਕੁਲਫੀ, ਉਹ ਗੋਲਾ ਕਹਿ ਦਿੰਦੇ ਆ ਜਿਹਨੂੰ। ਤੇ ਉੱਧਰੋਂ ਮਿੱਤਰੋ ਆ ਗਿਆ ਇੱਧਰ ਦੂਜੇ ਪਾਸੇ, ਤੇ ਉੱਧਰ ਖਲੋਣ ਲਈ ਤੇ ਜੇਬ ਵਿੱਚ ਦੋ ਢਾਈ ਸੌ ਡਾਲਰ ਚਾਹੀਦਾ ਹੈ, ਤੇ ਫੇਰ ਆ ਕੁਛ ਨਾ ਕੁਛ ਬਣਦਾ। ਉਸ ਤਰ੍ਹਾਂ ਤੇ ਉਹੀ ਇੰਡੀਆ ਵਾਲੇ ਹਿਸਾਬ ਆ, ਪੈਸੇ ਨਾਲ ਹੀ ਮੇਲਾ, ਬਿਨਾਂ ਪੈਸੇ ਤਾਂ ਕੁਛ ਨਹੀਂ। ਤੇ ਇੱਥੋਂ ਬਾਕੀ ਵਿਊ ਚੈੱਕ ਕਰੋ। ਆ ਇੱਧਰ ਸਟੇਜ ਆ ਤੇ ਆ ਇੱਧਰ ਸਾਰੀਆਂ ਸ਼ਾਪਾਂ ਲੱਗੀਆਂ ਪਿੱਛੇ। ਉਹੀ ਮਿੱਤਰੋ ਖਾਣ ਪੀਣ ਲਈ ਤੇ ਹਰ ਚੀਜ਼ ਹੈਗੀ, ਛੋਟੀ ਤੋਂ ਲੈ ਕੇ ਵੱਡੀ ਤੱਕ। ਉਹੀ ਛੋਲੇ ਭਟੂਰੇ ਤੇ ਹੋਰ ਸਾਰਾ Indian food, ਗੋਲ ਗੱਪੇ ਤੇ ਆ ਰੋਹ ਹੋ ਗਈ, ਨਿੱਕੀ ਤੋਂ ਲੈ ਕੇ ਵੱਡੀ ਚੀਜ਼ ਸਾਰੀਆਂ ਹੀ। ਆ ਜਿਹੜੀ ਗੇਮ ਹੈ ਮਿੱਤਰੋ, ਇਹਦਾ ਇਹ ਹਿਸਾਬ ਆ ਕਿ ਆ ਥੱਲੇ ਪੁਆਇੰਟ ਲਿਖੇ ਆ ਡੱਬਿਆਂ ਵਿੱਚ, ਉਹੀ ਦੋ ਸੌ, ਤਿੰਨ ਸੌ ਤੇ ਉੱਤੋਂ ਪੰਜ ਪੰਜ ਸ਼ਾਟ ਮਾਰਨੇ, ਪੰਜਾਂ ਸ਼ਾਟਾਂ ਵਿੱਚ ਹਜ਼ਾਰ ਪੁਆਇੰਟ ਬਣਾਉਣੇ ਆ, ਫਿਰ ਪ੍ਰਾਈਜ਼ ਮਿਲਣਾ ਹੈ। ਉਹੀ ਪੰਜਾਂ ਵਾਰੀਆਂ ਵਿੱਚ ਹਜ਼ਾਰ ਹੋਣਾ ਚਾਹੀਦਾ, ਨਾ ਹਜ਼ਾਰ ਤੋਂ ਘੱਟ ਨਾ ਹਜ਼ਾਰ ਤੋਂ ਜ਼ਿਆਦਾ। ਟਰਾਈ ਕਰਨ ਦਾ ਸਭ। ਤੇ ਜੀ ਮਿੱਤਰੋ ਬਹਿਣ ਲਈ ਜਗ੍ਹਾ ਮਿਲ ਗਈ ਆ, ਇੱਥੇ ਆਹੀ ਆ ਘਾਹ ਜਿਹਾ ਲੱਗਾ ਤੇ ਇੱਧਰ ਉਹ ਸਾਹਮਣੇ ਸਟੇਜ ਵੀ ਦਿਖਣ ਡਈ ਆ।
ਉਹੀ ਮਿੱਤਰੋ, ਉੱਥੋਂ ਦੇ ਮੇਲੇ ਦੀ ਰੀਸ ਤੇ ਨਹੀਂ ਹੋ ਸਕਦੀ ਇੰਡੀਆ ਵਾਲੇ ਮੇਲੇ ਦੀ, ਉਹਦਾ ਤੇ ਅੱਡ ਹੀ ਸਵਾਦ ਆ। ਝੂਲੇ ਝਾਲੇ ਵੀ ਲੱਗੇ ਹੁੰਦੇ ਤੇ ਸਭ ਕੁਛ, ਪਰ ਤਾਂ ਵੀ ਬਹੁਤ ਵਧੀਆ ਹੈ ਇੱਥੋਂ ਦੇ ਹਿਸਾਬ ਨਾਲ। ਮਤਲਬ ਜੋ ਜੋ ਇੱਥੇ ਇਸ ਤਰ੍ਹਾਂ ਜ਼ਿਆਦਾ ਮੇਲੇ ਮੂਲੇ ਲੱਗ ਵੀ ਨਹੀਂ ਸਕਦੇ, ਰੋਡ ਜ਼ਿਆਦਾ ਵੀ ਨਹੀਂ ਜਾਮ ਹੋ ਸਕਦੇ, ਮਤਲਬ ਰੋਡ ਵੀ ਨਹੀਂ ਬੰਦ ਕਰ ਸਕਦੇ, ਤਾਂ ਵੀ ਬਹੁਤ ਵਧੀਆ ਹੈ। ਬਹੁਤ ਰੌਣਕ ਮੇਲਾ ਹੈ, ਰੌਣਕ ਵੱਧਦੀ ਜਾਂਦੀ ਆ। ਬਾਕੀ ਰਾਤ ਨੂੰ ਹੋਰ ਹੋਊਗਾ ਮਾਹੌਲ ਵਧੀਆ, ਰਾਤ ਨੂੰ ਹੋਰ ਰੌਣਕ ਮੇਲਾ ਹੋਊਗਾ, ਵਿਖਾਉਂਦੇ ਤੁਹਾਨੂੰ, ਬਾਕੀ ਜੁੜੇ ਰਹੋ। ਹਾਂਜੀ ਮਿੱਤਰੋ, ਭੁੱਖ ਲੱਗ ਗਈ ਆ, ਸਵੇਰ ਦਾ ਆਇਆ, ਉਹੀ ਸਵੇਰੇ ਤੇ ਰੋਟੀ ਖਾਧੀ ਪਰ ਤਾਂ ਵੀ ਤੁਰ ਫਿਰ ਕੇ ਤੇ ਭੁੱਖ ਲੱਗ ਹੀ ਜਾਂਦੀ ਆ। ਹੁਣ ਛੋਲੇ ਭਟੂਰੇ ਖਾਣ ਦਾ ਇਰਾਦਾ, ਜਦੋਂ ਦਾ ਇੰਡੀਆ ਤੋਂ ਆਇਆ ਪਹਿਲੀ ਵਾਰ ਖਾਣ ਲੱਗਾ, ਉਹੀ ਸੱਤ ਅੱਠ ਮਹੀਨੇ ਹੋ ਗਏ ਆ। ਸਾਹਮਣੇ ਲੈਨੇ ਆ, ਦਸਾਂ ਡਾਲਰਾਂ ਦੀ ਪਲੇਟ ਆ। ਆਰਡਰ ਲੈਣ ਲਈ ਤਰ੍ਹਾਂ ਲਾਈਨ 'ਚ ਲੱਗੇ ਆ ਮਿੱਤਰੋ, ਵੇਟ ਕਰਨ ਦਾ ਬਣਦਾ, ਫਿਰ ਖਾਂਦੇ ਆ। ਆਰਡਰ ਆ ਗਿਆ ਮਿੱਤਰੋ, ਤੇ ਹੁਣ ਕਿਤੇ ਜਗ੍ਹਾ ਲੱਭੀਏ, ਬਹਿ ਕੇ ਖਾਂਦੇ ਆ। ਬਹਿਣ ਜੋਗੀ ਤਾਂ ਮਿਲੀ ਨਹੀਂ ਜਗ੍ਹਾ, ਖਲੋ ਕੇ ਹੀ ਖਾਂਦੇ ਆ। ਹਾਂਜੀ ਮਿੱਤਰੋ, ਛੋਲੇ ਭਟੂਰੇ ਖਾ ਲਏ ਆ ਤੇ ਹੁਣ ਕੋ ਆਸਰਾ ਹੋਇਆ ਢਿੱਡ ਨੂੰ, ਹੁਣ ਕੋ ਪੀਣ ਲਈ ਵੀ ਲੈਣਾ ਪੈਣਾ। ਡਰਿੰਕ ਡਰੁੰਕ ਲੈਨੇ ਆ ਉਹੀ ਤਿੰਨਾਂ ਚਾਰਾਂ ਡਾਲਰਾਂ ਦੀ। ਤੇ ਬਾਕੀ ਸੇਲ ਇਹਨਾਂ ਦੀ ਪੂਰੀ ਹੋਣ ਡਈ ਆ, ਉਹੀ ਆਰਡਰ ਨਹੀਂ ਪੂਰੇ ਹੋਣ ਡਏ, ਭੀੜ ਲੱਗੀ ਪਈ ਸਾਰੇ ਸਟਾਲਾਂ ਗਾੜੀ। ਤੇ ਗੋਰੇ ਮਸ਼ਕਰੀਆਂ ਕਰਦੇ ਪੂਰੇ, ਨਜ਼ਾਰੇ ਲੱਗੇ ਇਹਨਾਂ ਦੇ ਵੀ, Indian food ਦੇ ਨਜ਼ਾਰੇ ਲੈਣ ਡਏ ਵੀ ਅੱਜ। ਤੇ ਲੈਨੇ ਆ ਫਿਰ ਕੋਈ ਡਰਿੰਕ। ਉਹੀ ਮਿੱਤਰੋ, ਡਰਿੰਕ ਕੀ ਲੈਣੀ ਸੀ, ਫਿਰ ਮੈਂ ਸੋਚਿਆ ਫਿਰ ਰੋਜ਼ ਪੀਤੀ ਜਾਵੇ, ਤੇ ਪੰਜਾਂ ਡਾਲਰਾਂ ਦਾ ਗਲਾਸ ਲਿਆ, ਸਮਾਲ ਲਾਰਜ ਸੱਤਾਂ ਦਾ ਏ। ਤੇ ਹੁਣ ਪੀ ਕੇ ਵੇਖਨੇ ਆ ਕਿ ਟੇਸਟ ਇੰਡੀਆ ਨਾਲ ਦਾ ਕਿ ਫਰਕ ਆ। ਵਧੀਆ ਏ, ਕਾਲਾ ਲੂਣ ਲਾਣ ਪਾਇਆ ਏ ਤੇ ਪੁਦੀਨਾ ਵੀ ਹੈਗਾ ਏ, ਗਾ ਦਿਖਣ ਡਿਆ, ਨਿੰਬੂ ਵੀ ਆ, ਬਾਕੀ ਵਧੀਆ ਏ। ਵੇਖੋ ਮੇਲਾ। ਪਰ ਮਿੱਤਰੋ, ਛੋਲੇ ਭਟੂਰੇ ਖਾਣ ਦੇ ਚੱਕਰ ਵਿੱਚ ਭੰਗੜਾ ਨਿਕਲ ਗਿਆ, ਕਿਉਂਕਿ ਮੈਂ ਲਾਈਨ 'ਚ ਹੀ ਲੱਗਾ ਰਹਿ ਗਿਆ ਤੇ ਉੱਧਰ ਭੰਗੜਾ ਜਿਹੜਾ ਹੋਣਾ ਸੀ, ਮਾੜੀ ਜਿਹੀ ਕਲਿੱਪ ਬਣੀ ਆ ਵੈਸੇ, ਉਹਦੇ ਵਿੱਚ ਪਤਾ ਲੱਗਦਾ, ਪਰ ਨਿਕਲ ਗਿਆ। ਉਹੀ ਦਸ ਕੁ ਮਿੰਟ ਲੱਗੇ ਹੋਣੇ, ਓਨੇ ਚਿਰ 'ਚ ਹੋ ਗਿਆ ਕੰਮ। ਚਲੋ ਕੋਈ ਨਾ, ਰਾਤ ਨੂੰ ਵੇਖਾਂਗੇ। ਤੇ ਬਸ ਕੁਛ ਨਹੀਂ ਹੋਰ, ਮਾਹੌਲ ਪੂਰਾ ਵੇਵੀ ਆ। ਇੱਧਰ ਆ ਤੂਸ਼ਾਂ ਇਹਨਾਂ ਦੀਆਂ ਚੈੱਕ ਕਰੋ।
ਗੋਰੇ ਇਹਨਾਂ ਨਾਲ ਹੀ ਫੋਟੋਆਂ ਖਿਚਾ ਖਿਚਾ ਪਾਗਲ ਹੋ ਚੱਲੇ, ਪਤਾ ਨਹੀਂ ਇਹ ਕਿੱਡੀ ਕੁ ਬਲਾ ਏ। ਉਹਨਾਂ ਭਾਣੇ ਕੋਈ ਆਡੀ। ਇੱਧਰ ਆ ਰਾਵਣ ਤੇ ਲਕਸ਼ਮਣ ਏਦਾਂ ਹੀ ਤੁਰੇ ਫਿਰਦੇ ਆ, ਇਹ ਵੀ ਫੋਟੋਆਂ ਖਿਚਾਉਂਦੇ ਫਿਰਦੇ ਆ। ਉਹ ਵੀ ਤੁਰ ਤੁਰ ਕੇ ਬੁਰੇ ਹਾਲ ਹੋ ਗਏ ਲੱਤਾਂ ਦੇ ਮਿੱਤਰੋ। ਹੁਣ ਕਿਤੇ ਬਈਏ, ਬਹਿਣ ਲਈ ਜਗ੍ਹਾ ਲੱਭੀਏ। ਇੱਕ ਮਿੰਟ ਵੀ ਨਹੀਂ ਬੈਠਾ ਮੈਂ ਸਵੇਰ ਦਾ। ਹਜੇ ਮੈਂ ਕੱਲਾ ਆਇਆ ਤਾਂ ਹਾਲਿਆ, ਟਿਕ ਕੇ ਨਹੀਂ ਬੈਠਾ ਮਿੰਟ ਵੀ। ਜੇ ਕਿਤੇ ਯਾਰ ਦੋਸਤ ਕੋਈ ਇੱਕ ਅੱਧਾ ਨਾਲ ਹੁੰਦਾ ਫਿਰ ਤੇ ਹੋਰ ਨਹੀਂ ਵੀ ਟਿਕਣਾ। ਇੱਧਰ ਆ ਅੱਗ ਬੁਝਾਉਣ ਦੀ ਟ੍ਰੇਨਿੰਗ ਜੀ ਦੇਣ ਡਏ, ਅੱਗ ਲਾ ਲਾ ਕੇ ਬੁਝਾਉਣ ਕੇ ਵਿਖਾਉਣ ਡਏ ਆ।
Working smoke alarms, as I said, are the safest protection for you.
ਸਾਡੇ ਆਉਂਦਿਆਂ ਨੂੰ ਬੁਝਾ ਬੁਝੂ ਹੀ ਦਿੰਦੇ ਆ।
They will let you know when there's any smoke or flame.
ਕੋਈ ਨਾ,
Therefore, you can
ਆਪਾਂ ਬਹਿੰਦੇ ਆ ਚੱਲ ਕੇ, ਬਥੇਰਾ ਘੁੰਮ ਲਿਆ ਮੇਲਾ। ਤੁਸੀਂ ਜੁੜੇ ਰਹੋ, ਤੁਹਾਨੂੰ ਸ਼ਾਮ ਨੂੰ ਵਿਖਾਉਂਦੇ ਆ ਰਾਤ ਦਾ ਮਾਹੌਲ।
ਨਾਭੀ ਪੀਲੇ ਮੋਰ ਪੰਖੀ ਜੇ ਸੂਟ ਪਾ ਕੇ ਮੋਰਾਂ ਵਾਂਗੂ ਪੈਲਾਂ ਪਾਉਂਦੀਆਂ, ਇਕੱਠੀਆਂ ਹੋ ਗਈਆਂ ਮਲਵੈਣਾਂ ਤੇ ਮਝੈਲਣਾਂ, ਗਿੱਧੇ ਵਿੱਚ ਧੱਕ ਪਾਉਂਦੀਆਂ, ਇਕੱਠੀਆਂ ਹੋ ਗਈਆਂ। ਮੋਡੀਫਾਈ ਕਰਵਾ ਕੇ ਕਾਲੀ ਥਾਰ ਚੰਦਰਾ, ਵਾਜ ਖੋਲਿਆ ਸਪੀਕਰ, ਬੈਲੀ ਯਾਰ ਵੀ ਕਲੇਸ਼ੀ ਨਾਲ ਚੱਕੀ ਫਿਰਦਾ, ਹੋ ਬੈਲੀ ਬੇਲੀ ਵੀ ਕਲੇਸ਼ੀ ਨਾਲ ਚੱਕੀ ਫਿਰਦਾ। ਸੂਟਾਂ ਤੇ ਮੈਂ ਲੱਖ ਲੱਖ ਖਰਚਾ, ਉਹ ਸੰਦਾਂ ਤੇ ਖਰਚੇ, ਉਹਦੇ ਵਿੱਚ ਪਿੰਡਾਂ ਦੇ ਮੇਰੇ ਵਿੱਚ ਸ਼ਹਿਰ ਨਾ ਚੱਚੇ, ਹੱਥ 'ਚ ਗਲਾਸ ਰੱਖੇ, ਮੇਰੇ ਟੋਰੀ ਬਾਜੇ ਹੱਥ ਵਿੱਚ ਕਾਰ ਰੱਖੇ, ਮੇਰੇ ਟੋਰੀ ਬਾਜੇ ਹੱਥ ਵਿੱਚ ਕਾਰ ਰੱਖੇ, ਮੇਰੇ ਟੋਰੀ ਬਾਜੇ। ਅੱਖ ਬਾਜ ਵਾਲੀ ਰੱਖਦਾ, ਉਹ ਲਾਡ ਦਿਲਾਂ 'ਚ ਸ਼ਰੀਕਾਂ ਦੇ ਉਹ ਬਾਲੀ ਰੱਖਦਾ, ਉਹ ਲਾਡ ਦਿਲਾਂ 'ਚ ਸ਼ਰੀਕਾਂ ਦੇ ਉਹ ਬਾਲੀ ਰੱਖਦਾ।
ਅਸਲੀ ਰੌਣਕ ਤੇ ਮਿੱਤਰੋ ਆਂਟੀ ਹੋਣਾ ਬੰਨੀ ਸੀ ਹੁਣੇ ਗਿੱਧੇ ਵਿੱਚ। ਇਹ ਜਿਹੜਾ ਗਿੱਧਾ ਸੀ ਇਹ ਪੈਂਤੀ ਪਲੱਸ ਹੀ, ਉਹੀ ਸਭ ਦੀ ਏਜ ਪੈਂਤੀ ਪਲੱਸ ਹੀ, ਉਹੀ ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ। ਤਾਂ ਵੀ ਵੇਖ ਲਓ ਰੌਣਕ ਬਣਤੀ, ਸਾਰੇ ਵੇਖਣ ਲੱਗ ਪਏ। ਹੁਣ ਫੇਰ ਇੱਧਰ ਨਿਆਣਿਆਂ ਦਾ ਸ਼ੁਰੂ ਹੋ ਗਿਆ ਹੈ ਤੇ ਉਹ ਵੀ ਥੋੜੇ ਥੋੜੇ ਚਿਰ ਬਾਅਦ ਐਟਮ ਛੱਡਦੇ ਆ ਕਿ ਜਨਤਾ ਭੱਜੇ ਨਾ। ਤੇ ਬਾਕੀ ਜੁੜੇ ਰਹੋ, ਵੇਂਹਦੇ ਰਹੋ। ਵਲੌਗ ਕਿੱਦਾਂ ਦਾ ਲੱਗਣ ਡਿਆ ਕਮੈਂਟ ਕਰਕੇ ਦੱਸਿਓ।
ਹਾਂਜੀ ਮਿੱਤਰੋ, ਸੱਤ ਵੱਜ ਗਏ ਆ ਤੇ ਭੀੜ ਪੂਰੀ ਹੋ ਗਈ, ਮੇਲਾ ਹੋਰ ਭਰ ਗਿਆ ਸ਼ਾਮ ਨੂੰ। ਇੱਧਰ ਵੀ ਪੂਰੀ ਤੇ ਇੱਧਰ ਵੀ ਜਗ੍ਹਾ ਹੈ ਨਹੀਂ ਆ। ਆਪਾਂ ਹੁਣ ਚੱਲੀਏ ਘਰਾਂ ਨੂੰ, ਜੈਕਟ ਵੀ ਨਹੀਂ ਲਿਆਂਦੀ ਤੇ ਹੁਣ ਠੰਡ ਜਿਹੀ ਵੀ ਹੋਣੀ ਸ਼ੁਰੂ ਹੋ ਗਈ ਤੇ ਉੱਦਾਂ ਵੀ ਸਵੇਰੇ ਕੰਮ ਕੁੰਮ ਤੇ ਵੀ ਜਾਣਾ, ਜਾ ਕੇ ਰੋਟੀ ਪਾਣੀ ਖਾ ਕੇ ਪਈਏ ਸੋਈਏ। ਹਾਂਜੀ ਮਿੱਤਰੋ, ਹੁਣ ਵਲੌਗ ਦੀ ਆਪਾਂ ਕਰਦੇ ਹਾਂ ਸਮਾਪਤੀ, ਚੱਲੀਏ ਘਰ ਵੱਲ ਨੂੰ। ਬਾਕੀ ਵਲੌਗ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਦੱਸਿਓ ਤੇ ਨਿਊ ਜ਼ੀਲੈਂਡ ਦਾ ਮੇਲਾ ਦੀਵਾਲੀ ਦਾ ਕਿੱਦਾਂ ਦਾ ਲੱਗਾ, ਤੇ ਇੱਦਾਂ ਦੇ ਹੋਰ ਵਲੌਗ ਵੇਖਣ ਲਈ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਆਪਾਂ ਨਵੇਂ ਵਲੌਗ ਵਿੱਚ। ਚੰਗਾ, ਬਾਏ ਬਾਏ।